ਵੀਰ Amritpal Singh ਦੀ ਮਾਤਾ ਜੀ ਨੇ ਇੱਕ ਬਿਆਨ ਦਿੱਤਾ, ਉੱਤੇ ਦੋ ਤਿੰਨ ਧਿਰਾਂ ਨੇ ਕਾਫੀ ਉਹਨੂੰ ਮੁੱਦਾ ਬਣਾ ਲਿਆ ਤੇ ਉਹਨਾਂ ਨੂੰ ਇਦਾਂ ਸ਼ੋਅ ਕੀਤਾ ਕਿ ਮਾਤਾ ਜੀ ਨੇ ਪਤਾ ਨਹੀਂ ਵੀ ਕਿੱਡੀ ਕੁ ਭਾਰੀ ਗਲਤੀ ਕਰ ਦਿੱਤੀ ਹੈ। ਕਿਹੜੀ ਗਲਤੀ ਕੀਤੀ ਹੈ? ਮਾਤਾ ਜੀ ਨੇ ਕਿਹਾ ਵੀ ਅੰਮ੍ਰਿਤਪਾਲ ਜਿਹੜਾ ਵਾ ਉਹ ਖਾਲਿਸਤਾਨ ਦਾ ਸਮਰਥਨ ਨਹੀਂ ਕਰਦਾ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਹਿਲਾਂ ਪੰਜਾਬ ਦੀਆਂ ਮੰਗਾਂ ਵੱਲ ਧਿਆਨ ਦਊਗਾ, ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਵੱਲ ਧਿਆਨ ਦਊਗਾ। ਇਹਦੇ ਵਿੱਚ ਦੱਸੋ ਵੀ ਮਾਤਾ ਜੀ ਨੇ ਕਿਹੜੀ ਗੱਲ ਗਲਤ ਕਰਤੀ ਜੀ? ਇਹਦੇ ਵਿੱਚ ਦੋ ਧਿਰਾਂ ਨੇ ਜਿਹੜੀਆਂ, ਇੱਕ ਜਿਹੜੀਆਂ ਬਿਲਕੁਲ ਅੰਮ੍ਰਿਤਪਾਲ ਸਿੰਘ ਦੇ ਉਲਟ ਨੇ, ਉਹਨਾਂ ਨੇ ਇਹ ਚੀਜ਼ ਇਸ ਕਰਕੇ ਚੱਕ ਲਈ ਕਿਉਂਕਿ ਇਹਦੇ 'ਚ ਉਹਦਾ ਮਜ਼ਾਕ ਬਣਦਾ ਵੀ ਉਹਦਾ ਮਜ਼ਾਕ ਉਡਾਵਾਂਗੇ ਜੀ, ਵੇਖੋ ਅੰਮ੍ਰਿਤਪਾਲ ਸਿੰਘ ਤੇ ਮੁੱਕਰ ਗਿਆ, ਅੰਮ੍ਰਿਤਪਾਲ ਸਿੰਘ ਦੀ ਮਾਤਾ ਮੁੱਕਰ ਗਈ। ਤੇ ਦੂਜੀ ਧਿਰ ਉਹ ਆ ਜਿਨ੍ਹਾਂ ਨੇ ਆਪ ਕੁਛ ਨਹੀਂ ਕਰਨਾ ਹੁੰਦਾ, ਉਹਨਾਂ ਨੂੰ ਅੱਗੇ ਇੱਕ ਬੰਦਾ ਚਾਹੀਦਾ ਹੁੰਦਾ ਵੀ ਅੱਗੇ ਇੱਕ ਬੰਦਾ ਲਾ ਕੇ ਤੇ ਉਹ ਆਪਣੀ ਜਿਹੜੀ ਇਲੂਜਨ ਆ, ਜਿਹੜੀ ਡਿਲੂਜਨ ਆ, ਖਿਆਲੀ ਪੁਲਾਓ ਜਿਹੜੇ ਆ, ਉਹਨੂੰ ਉਹ ਪਕਾ ਸਕਣ ਵੀ ਸ਼ਾਇਦ ਕੋਈ ਯੋਧਾ ਆਊਗਾ ਤੇ ਸਾਨੂੰ ਉਹ ਆਹ ਕੰਮ ਕਰਕੇ ਦਊਗਾ, ਪਰ ਅਸੀਂ ਨਹੀਂ ਕਰਨਾ, ਆਪ ਉਹ ਸਾਰੇ ਬਾਹਰ ਹੀ ਬੈਠੇ ਨੇ ਜਾਂ ਨਕਲੀ ਆਈਡੀਆਂ ਵਾਲੇ ਹੁੰਦੇ ਨੇ। ਤੇ ਦੂਜੀ ਧਿਰ ਉਹ ਆ ਜਿਨ੍ਹਾਂ ਨੂੰ ਹੁੰਦਾ ਵੀ ਵਾਹਵਾ ਮਜ਼ਾਕ ਉੱਡਿਆ ਵਾ ਤੇ ਹੁਣ ਇਹਦਾ ਅੰਮ੍ਰਿਤਪਾਲ ਮੁੱਕਰ ਗਿਆ। ਇਹਨਾਂ ਦੋਵਾਂ ਧਿਰਾਂ ਦਾ ਕੋਈ ਲੈਣਾ ਦੇਣਾ ਨਹੀਂਗਾ। ਇੱਕ ਅੰਮ੍ਰਿਤਪਾਲ ਸਿੰਘ ਜਦੋਂ ਆਪਣੇ ਇੰਡੀਆ ਆਇਆ, ਠੀਕ ਆ, ਉਸ ਤੋਂ ਪਹਿਲਾਂ ਦੁਬਈ ਰਹਿੰਦਾ ਸੀ ਉਹ, ਉਹਦੇ ਨਾਲ ਮੈਨੂੰ ਲੱਗਦਾ ਵੀ ਮੈਂ ਪੰਜਾਹ ਪਰਸੈਂਟ ਗੱਲਾਂ ਤੇ ਸਹਿਮਤ ਨਾ ਹੋਊਂਗਾ, ਸੱਤਰ ਤੇ ਸਹਿਮਤ ਨਾ ਹੋਊਂਗਾ, ਅੱਸੀ ਪਰਸੈਂਟ ਤੇ ਵੀ ਸਹਿਮਤ ਨਹੀਂ ਹੋਊਂਗਾ, ਪਰ ਜਿਹੜੀ ਉਹਨੇ ਆਹ ਗੱਲ ਕੀਤੀ, ਉਹਨੇ ਚੋਣ ਲੜੀ ਆ, ਉਸ ਤੋਂ ਬਾਅਦ ਉਹਦੇ ਮਾਤਾ ਜੀ ਨੇ ਗੱਲ ਕੀਤੀ, ਇਹਦੇ 'ਚ ਗਲਤ ਗੱਲ ਕੀ ਆ ਦੱਸੋ? ਇਹਦੇ 'ਚ ਇਹਦੇ 'ਚ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਸਿਰਫ ਉਹਨਾਂ ਲੋਕਾਂ ਨੂੰ ਆ ਜਿਹੜੇ ਇੱਕ ਤੇ ਉਹਨੂੰ ਵਰਤਣਾ ਚਾਹੁੰਦੇ ਆ ਤੇ ਦੂਜੇ ਉਹਨਾਂ ਨੂੰ ਆ ਜਿਹੜਾ ਉਹਦਾ ਮਜ਼ਾਕ ਬਣਾਉਣਾ ਚਾਹੁੰਦੇ, ਜਿਹੜੇ ਉਹਦੇ ਉਲਟ ਆ। ਜੇ ਤੁਸੀਂ ਐ ਠੰਡੇ ਦਿਮਾਗ ਨਾਲ ਸੋਚੋ, ਕੋਈ ਗਲਤ ਗੱਲ ਨਹੀਂ ਕਹੀ ਮਾਤਾ ਜੀ ਨੇ। ਅੰਮ੍ਰਿਤਪਾਲ ਸਿੰਘ ਜਦੋਂ ਚੋਣ ਲੜਿਆ ਵਾ ਪੰਜਾਬ ਤਰਨਤਾਰਨ ਤੋਂ, ਖਡੂਰ ਸਾਹਿਬ ਤੋਂ, ਚਾਰ ਲੱਖ ਵੋਟ ਪਈ ਉਹਨੂੰ। ਚਾਰ ਲੱਖ ਵੋਟਾਂ ਦੇ ਵਿੱਚੋਂ ਤੁਸੀਂ ਇਸ ਕਰਕੇ ਉਹਨੂੰ ਪਈ ਆ ਕਿਉਂਕਿ ਪੰਜਾਬ ਦੇ ਉਹ ਪੰਜਾਬ ਦਾ ਮੁੰਡਾ ਆ, ਪੰਜਾਬ ਦਾ, ਉਹ ਕਹਿੰਦੇ ਵੀ ਸਾਡੇ ਇਲਾਕੇ ਦਾ ਬੱਚਾ ਆ ਉਹ, ਉਹਨੂੰ ਜੇਲ੍ਹ ਦੇ ਵਿੱਚ ਬਿਨਾਂ ਵਜ੍ਹਾ ਸੁੱਟਿਆ ਵਾ, ਜਿਹੜੀ ਕੋਈ ਏਡੀ ਵੱਡੀ ਉਹਦੀ ਗਲਤੀ ਵੀ ਨਹੀਂ ਸੀਗੀ। ਉਹਦੀ ਹਮਦਰਦੀ ਵਜੋਂ, ਜਾਂ ਉਹ ਕਹਿੰਦੇ ਜਿੱਦਾਂ ਨਸ਼ੇ ਛਡਾਉਂਦਾ ਸੀਗਾ ਜਾਂ ਅੰਮ੍ਰਿਤ ਛਕਾਉਂਦਾ ਸੀਗਾ, ਇਹ ਇੱਕ ਦੋ ਜਿਹੜੇ ਤਿੰਨ ਵੱਡੇ ਕਾਰਨ ਆ ਜਿਹਦੇ ਕਰਕੇ ਉਹਨੂੰ ਵੋਟਾਂ ਪਈਆਂ ਵਾ। ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਇਸੇ ਖਡੂਰ ਸਾਹਿਬ ਹਲਕੇ ਤੋਂ ਦੁਬਾਰਾ ਖਿਲਾਰ ਕੇ ਵੇਖ ਲਓ ਤੇ ਅੰਮ੍ਰਿਤਪਾਲ ਸਿੰਘ ਇਹ ਕਹਿ ਦੇ ਕਿ ਮੈਂ ਸਿਰਫ ਖਾਲਿਸਤਾਨ ਦੇ ਮੁੱਦੇ ਤੇ ਲੜਨ ਦਿਆਂ, ਅੰਮ੍ਰਿਤਪਾਲ ਸਿੰਘ ਕਦੀ ਨਹੀਂ ਜਿੱਤੂਗਾ। ਇਹ ਵੀ ਇੱਕ ਸੱਚਾਈ ਆ। ਸੋ ਅਗਰ ਅੰਮ੍ਰਿਤਪਾਲ ਸਿੰਘ ਦੀ ਮਾਤਾ ਤੇ ਪਿਤਾ ਇਸ ਸੱਚਾਈ ਨੂੰ ਸਮਝਦੇ ਹੋਏ ਕੋਈ ਗੱਲ ਕਰ ਰਹੇ ਨੇ ਤੇ ਉਹਦੇ ਚ ਉਹਨਾਂ ਨੂੰ ਭੰਡਣ ਵਾਲੀ ਕਿਹੜੀ ਗੱਲ ਆ ਯਾਰ? ਉਹਨਾਂ ਨੂੰ ਤੁਸੀਂ ਜਿਹੜਾ ਜਿਹੜੇ ਲੋਕੀ ਭੰਡ ਰਹੇ ਆ, ਉਹਦਾ ਫਾਇਦਾ ਕੀ ਭੰਡਣ ਦਾ?
Amritpal Singh ਦੀ ਮਾਤਾ ਨੇ ਇਹ ਚੋਣਾਂ ਦੇ ਦੌਰਾਨ ਵੀ ਇਹ ਬਿਆਨ ਦਿੱਤਾ ਸੀ ਕਿ ਸਾਨੂੰ ਕਿਸੇ ਕੋਈ ਹਿੰਦੂ ਭਾਈਚਾਰੇ ਨਾਲ, ਸਾਨੂੰ ਕਿਸੇ ਕੋਈ ਈਸਾਈ ਭਾਈਚਾਰੇ ਨਾਲ, ਮੁਸਲਿਮ ਭਾਈਚਾਰੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਤੇ ਇਹੋ ਹੀ ਜਿਹੜੀ ਮੇਨ ਖਾਲਸਾ ਜਿਹੜੀ ਰਾਜ ਦੀ ਗੱਲ ਹੁੰਦੀ ਆ ਕਿ ਜੇ ਤੁਹਾਨੂੰ ਕਿਸੇ ਦੂਜੇ ਧਰਮ ਤੋਂ ਕੋਈ ਪ੍ਰੋਬਲਮ ਨਾ ਹੋਵੇ। ਫਿਰ ਇੱਕ ਗੱਲ ਹੋਰ ਬੜੀ ਵਰਤੀ ਜਾਂਦੀ ਆ, ਇਹ ਜੀ ਰਾਜ ਬਿਨਾਂ ਨਾ ਧਰਮ ਚਲੇ ਹੈ। ਅੱਧਿਆਂ ਨੇ ਤੇ ਇਹਦਾ ਮਤਲਬ ਇਹੋ ਹੀ ਕੱਢਿਆ ਵੀ ਜਿੰਨਾ ਚਿਰ ਆਪਣਾ ਰਾਜ ਨਾ ਹੋਊਗਾ ਤੇ ਆਪਣਾ ਧਰਮ ਹੀ ਨਹੀਂ ਚੱਲਣਾ, ਕੋਈ ਧਰਮ ਚੱਲ ਹੀ ਨਹੀਂ ਸਕਦਾ। ਅੱਛਾ, ਉਹ ਬੇਵਕੂਫੋ, ਫਿਰ ਇਹਦੇ ਹਿਸਾਬ ਨਾਲ ਮੈਨੂੰ ਇਹ ਦੱਸੋ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਕਿਹੜੇ ਦੇਸ਼ ਦੇ ਰਾਜੇ ਸੀ ਵੀ? ਗੁਰੂ ਅੰਗਦ ਸਾਹਿਬ ਨੇ ਕਿੱਥੇ ਰਾਜ ਕੀਤਾ? ਗੁਰੂ ਅਰਜਨ ਪਾਤਸ਼ਾਹ ਕਿਹੜੇ ਦੇਸ਼ ਦੇ ਰਾਜੇ ਸੀਗੇ? ਗੁਰੂ ਤੇਗ ਬਹਾਦਰ ਜੀ ਨੇ ਕਿਹੜੇ ਦੇਸ਼ ਤੇ ਰਾਜ ਕੀਤਾ? ਗੁਰੂ ਗੋਬਿੰਦ ਸਿੰਘ ਜੀ ਕਿੱਥੋਂ ਦੇ ਬਾਦਸ਼ਾਹ, ਕਿਹੜੇ ਇਲਾਕੇ ਦੇ? ਉਹ ਸਾਰੀ ਦੁਨੀਆ ਦੇ ਬਾਦਸ਼ਾਹ ਸੀ, ਉਹਨਾਂ ਨੂੰ ਰਾਜ ਨਹੀਂ ਚਾਹੀਦਾ ਹੁੰਦਾ। ਇਸ ਦਾ ਅਸਲੀ ਮਤਲਬ ਇਹ ਆ, ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਰਾਜ ਨੂੰ ਰੋਕ ਦੇਣਾ ਉੱਥੇ ਤੇ ਅੱਗੇ ਬਿਨਾਂ ਧਰਮ ਨਹੀਂ ਚੱਲੇ, ਬਿਨਾਂ ਧਰਮ ਨਹੀਂ ਚਲੇ ਹੈ। ਜਿਹੜਾ ਇੱਕ ਰਾਜ ਆ, ਇੱਕ ਸਟੇਟ ਆ, ਉਹ ਧਰਮ ਤੋਂ ਬਗੈਰ ਨਹੀਂ ਚੱਲ ਸਕਦੀ। ਜਿੰਨਾ ਚਿਰ ਤੱਕ ਰਾਜਾ ਧਰਮੀ ਹੋ ਜਾਊਗਾ, ਜਿੰਨਾ ਚਿਰ ਤੱਕ ਜਿਹੜਾ ਰਾਜਾ ਆ ਉਹ ਅਧਰਮੀ ਆ, ਉਹ ਧਰਮ ਨੂੰ ਨਹੀਂ ਮੰਨਦਾ, ਉਸ ਰਾਜ ਦੇ ਵਿੱਚ ਕਦੀ ਸੁੱਖ ਨਹੀਂ ਹੋ ਸਕਦਾ, ਉਹ ਰਾਜ ਕਦੀ ਚੱਲ ਨਹੀਂ ਸਕਦਾ। ਇਹਦਾ ਮਤਲਬ ਇਹ ਆ ਕਿ ਰਾਜ ਬਿਨਾਂ ਧਰਮ ਦੇ ਨਹੀਂ ਚੱਲ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਧਰਮ ਰਾਜ ਬਿਨਾਂ ਨਹੀਂ ਚੱਲ ਸਕਦਾ। ਜਿਹੜੇ ਚੌਧਰੀ ਬਣੇ ਨੇ ਇੱਥੇ, ਬੜੇ ਬੜੇ ਖਾਲਿਸਤਾਨ ਦੇ ਠੇਕੇਦਾਰ ਬਣੇ ਨੇ, ਆਪਣੇ ਆਪ ਨੂੰ ਬੜੇ ਬੜੇ ਮੰਨਦੇ ਨੇ, ਤੁਹਾਨੂੰ ਤਾਂ ਗੁਰਬਾਣੀ ਦਾ ਬੇਸਿਕ ਮਤਲਬ ਨਹੀਂ ਪਤਾ। ਇਹਦਾ ਮਤਲਬ ਇਹ ਆ ਕਿ ਜਿਹੜੇ ਦੇਸ਼ ਦਾ ਰਾਜਾ ਅਧਰਮੀ ਹੋ ਜਾਊਗਾ, ਜਿਹੜੇ ਦੇਸ਼ ਦੇ ਰਾਜੇ ਦੇ ਰਾਜ ਦੇ ਵਿੱਚ ਸੁਰੱਖਿਆ ਨਹੀਂ ਹੋਊਗੀ, ਜੀ ਉੱਥੇ ਮਾਵਾਂ ਭੈਣਾਂ ਸੁਰੱਖਿਅਤ ਨਹੀਂ ਹੋਣਗੀਆਂ, ਕਿਸੇ ਨੂੰ ਇਨਸਾਫ ਨਹੀਂ ਮਿਲੂਗਾ, ਲੋਕੀ ਭੁੱਖੇ ਮਰਦੇ ਹੋਣਗੇ, ਉਹ ਲੋਕਾਂ ਤੇ ਜ਼ੁਲਮ ਕਰਦਾ ਹੋਊਗਾ, ਉਹ ਰਾਜ ਕਦੇ ਨਹੀਂ ਚੱਲ ਸਕਦਾ। ਇਸ ਕਰਕੇ ਧਰਮ ਚਲਾ ਰਾਜ ਚਲਾਉਣ ਦੇ ਲਈ ਧਰਮ ਜ਼ਰੂਰੀ ਆ, ਧਰਮ ਚਲਾਉਣ ਲਈ ਰਾਜ ਜ਼ਰੂਰੀ ਨਹੀਂਗਾ। ਗੁਰੂ ਨਾਨਕ ਸਾਹਿਬ ਨੇ ਕਿਤੇ ਰਾਜ ਨਹੀਂ ਕੀਤਾ ਜਿਹੜਾ ਐਡਾ ਵੱਡਾ ਧਰਮ ਚਲਾਈ ਫਿਰਦੇ। ਗੁਰੂ ਨਾਨਕ ਸਾਹਿਬ ਦਾ ਸਾਰੇ ਪਾਸੇ ਫੈਲਿਆ, ਹਰ ਦੇਸ਼ ਦੇ ਵਿੱਚ ਸਿੱਖ ਬੈਠਾ ਕੋਈ ਨਾ ਕੋਈ। ਤੇ ਉਹ ਉੱਥੇ ਕੋਈ ਗੁਰੂ ਨਾਨਕ ਸਾਹਿਬ ਨੇ ਕੋਈ ਕਬਜ਼ੇ ਕੀਤੇ ਕਿ ਰਾਜ ਕੀਤਾ ਸੀਗਾ? ਰਾਜ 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 ਵਾਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਲੜਾਈਆਂ ਲੜਦੇ ਕਿ ਉਹ ਉਹ ਕਿਸੇ ਖਿੱਤੇ ਲਈ ਲੜਨ ਦੇ ਵੀ ਅਸੀਂ ਆਪਾਂ ਅਨੰਦਪੁਰ ਸਾਹਿਬ ਤੇ ਕਬਜ਼ਾ ਕਰ ਲੈਣਾ, ਮੁੜ ਕੇ ਹਿਮਾਚਲ ਤੇ ਕਰ ਲੈਣਾ, ਉੱਥੇ ਮੈਨੂੰ ਬਾਦਸ਼ਾਹ ਬਣਾਇਓ। ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਹਿਣਾ ਸਿੱਖੋ। ਝੂਠੀਆਂ ਚਿੱਠੀਆਂ ਕੱਢਣੀਆਂ ਤੇ Amritpal Singh ਦੀ ਮਾਤਾ ਦਾ ਮਜ਼ਾਕ ਉਡਾਉਣਾ ਕਿ ਅੰਮ੍ਰਿਤਪਾਲ ਸਿੰਘ ਵੇਖੋ ਜੀ ਮੁੱਕਰ ਗਿਆ, ਡਰ ਗਿਆ, ਇਹ ਗੱਲਾਂ ਦੋਵੇਂ ਧਿਰਾਂ ਕਹਿਣੀਆਂ ਛੱਡੋ। ਆਪ ਤੁਸੀਂ ਕੋਈ ਕਰਨਾ ਨਹੀਂ, ਜੇ ਅਗਲਾ ਹੁਣ ਸਹੀ ਰਾਹ ਤੇ ਪਿਆ ਵਾ ਉਹਨੂੰ ਪੈ ਲੈਣ ਦਿਓ, ਉਹਨੂੰ ਬਾਹਰ ਆ ਲੈਣ ਦਿਓ। ਤੁਹਾਡੀਆਂ ਇਹਨਾਂ ਹਰਕਤਾਂ ਹੋ ਸਕਦਾ ਵੀ ਉਹਦੇ ਕਰਕੇ ਉਹ ਬਾਹਰ ਹੀ ਨਾ ਆਵੇ, ਤੇ ਉਹਨੂੰ ਬਾਹਰ ਆ ਲੈਣ ਦਿਓ। ਉਹ ਬਾਹਰ ਆ ਕੇ ਆਪਣਾ ਡਿਸੀਜਨ ਲਊਗਾ ਕਿ ਉਹਨੇ ਕਿਹੜੇ ਤਰੀਕੇ ਨਾਲ ਚੱਲਣਾ। ਜਿਹੜੇ ਲੋਕਾਂ ਨੇ ਉਹਨੂੰ ਚਾਰ ਲੱਖ ਵੋਟਾਂ ਪਾਈਆਂ, ਪਹਿਲਾ ਹੱਕ ਉਹਨਾਂ ਦਾ ਆ। ਤੁਸੀਂ ਕੌਣ ਹੁੰਦੇ ਜੇ ਬਾਹਰੋਂ ਬਹਿ ਕੇ ਚਿੱਠੀਆਂ ਕੱਢਣ ਵਾਲੇ ਸੱਜੇ ਖੱਬੇ ਬਹਿ ਕੇ? ਪਹਿਲਾ ਹੱਕ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦਾ, ਉਹਦੇ ਉੱਤੇ ਦੂਜਾ ਹੱਕ ਤਰਨਤਾਰਨ ਖਡੂਰ ਸਾਹਿਬ ਦੇ ਇਲਾਕੇ ਦੇ ਚਾਰ ਲੱਖ ਵੋਟਰਾਂ ਦਾ, ਚਾਰ ਲੱਖ ਤੋਂ ਉੱਤੇ ਵੋਟਰਾਂ ਦਾ, ਜਿਹਨੇ ਉਹਦੇ ਹੱਕ 'ਚ ਵੋਟਾਂ ਪਾਈਆਂ, ਉਹ ਦੱਸਣਗੇ ਉਹਨੂੰ ਕਿ ਅੰਮ੍ਰਿਤਪਾਲ ਸਿੰਘ ਵੀ ਤੂੰ ਕਿਹੜੀ ਗੱਲ ਕਰਨੀ ਆ, ਤੂੰ ਰਾਜ ਦੀ ਗੱਲ ਕਰਨੀ ਆ, ਤੂੰ ਇੰਡੀਆ ਤੋਂ ਅੱਡ ਹੋਣ ਦੀ ਗੱਲ ਕਰਨੀ, ਤੂੰ ਖਾਲਿਸਤਾਨ ਦੀ ਗੱਲ ਕਰਨੀ ਆ, ਕਿ ਤੂੰ ਇੰਡੀਆ ਦੇ ਵਿੱਚ ਰਹਿ ਕੇ ਹੀ ਪੰਜਾਬ ਨੂੰ ਹੀ ਖਾਲਸਾ ਰਾਜ ਬਣਾ ਦੇਣਾ ਵਾ, ਜਿੱਥੇ ਸਾਰੇ ਨਸ਼ੇ ਮੁਕਤ ਹੋਣਗੇ, ਜਿੱਥੇ ਸਾਰੇ ਲੋਕਾਂ ਕੋਲ ਬੇਰੋਜ਼ਗਾਰ ਹੋਊਗਾ, ਜਿੱਥੇ ਲੋਕਾਂ ਕੋਲ ਸੇਫਟੀ ਹੋਊਗੀ। ਅੰਮ੍ਰਿਤਪਾਲ ਸਿੰਘ ਬਾਹਰ ਨਿਕਲ ਕੇ ਆਪਣੇ ਹਲਕੇ 'ਚ ਕੰਮ ਕਰੂਗਾ ਖਡੂਰ ਸਾਹਿਬ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਬਹਿ ਕੇ ਉਹ ਕੰਮ ਕਰੂਗਾ, ਖਡੂਰ ਸਾਹਿਬ ਨੂੰ ਇੱਕ ਵਧੀਆ ਹਲਕਾ ਬਣਾਊਗਾ ਜਿੱਥੇ ਨਸ਼ੇ ਨਹੀਂ ਹੋਣਗੇ, ਜਿੱਥੇ ਲੋਕੀ ਸੁਰੱਖਿਅਤ ਹੋਣਗੇ, ਵਪਾਰੀ ਸੁਰੱਖਿਅਤ ਹੋਣਗੇ, ਜਿੱਥੇ ਹਰ ਧਰਮ ਦੇ ਲੋਕ ਸੁਰੱਖਿਅਤ ਹੋਣਗੇ। ਉਹ ਆਪਣੇ ਆਪ ਹੀ ਇੱਕ ਰਾਜ ਬਣ ਜਾਊਗਾ, ਖਾਲਸਾ ਰਾਜ ਬਣ ਜਾਊਗਾ। ਉਹ ਆਪਣੇ ਆਪ ਹੀ ਜਦੋਂ ਅੰਮ੍ਰਿਤਪਾਲ ਸਿੰਘ ਇੱਕ ਹਲਕੇ ਦੇ ਵਿੱਚ ਇਹ ਗੱਲ ਕਰੂਗਾ, ਫਿਰ ਇਹੋ ਗੱਲ ਤੁਰਦੀ ਤੁਰਦੀ ਜਿਹੜੀ ਆ ਉਹ ਵੀਰ ਜੀ ਪੂਰੇ ਪੰਜਾਬ ਦੇ ਵਿੱਚ ਜਾਊਗੀ। ਫਿਰ ਉਹ ਪੂਰੇ ਪੰਜਾਬ ਨੂੰ ਇੱਕ ਮਾਡਲ ਸਟੇਟ ਬਣਾ ਸਕਦਾ ਵਾ, ਖਾਲਸਾ ਰਾਜ ਦੀ ਸਟੇਟ ਬਣਾ ਸਕਦਾ ਵਾ। ਮਤਲਬ ਖਾਲਿਸਤਾਨ ਦਾ ਮਤਲਬ ਇਹ ਆ ਕਿ ਜਿੱਥੇ ਇੱਕ ਵਧੀਆ ਰਾਜ ਹੋਵੇ, ਗੁੰਡਾਗਰਦੀ ਨਾ ਹੋਵੇ, ਸਾਰਿਆਂ ਨੂੰ ਧਾਰਮਿਕ ਆਜ਼ਾਦੀ ਹੋਵੇ, ਆਪਣੀ ਗੱਲ ਕਹਿਣ ਦੀ ਆਜ਼ਾਦੀ ਹੋਵੇ, ਜਿੱਥੇ ਹਰ ਇੱਕ ਬੰਦਾ ਸੁਰੱਖਿਅਤ ਹੋਵੇ, ਧੀ ਭੈਣ ਸੁਰੱਖਿਅਤ ਹੋਵੇ, ਜਿੱਥੇ ਬੰਦੇ ਐਜੂਕੇਟਡ ਹੋਣ, ਸਕੂਲ ਹੋਣ, ਤੇ ਉਹਦਾ ਨਾਂ ਭਾਵੇਂ ਪੰਜਾਬ ਹੋਵੇ ਜਾਂ ਖਾਲਿਸਤਾਨ ਹੋਵੇ, ਨਾਂ ਨਾਲ ਕੀ ਫਰਕ ਪੈਂਦਾ? ਨਾਂ ਦੇ ਨਾਲ ਕੀ ਫਰਕ ਪੈਂਦਾ? ਖਾਲਿਸਤਾਨ ਤੇ ਵੈਸੇ ਵੀ ਐਂ ਲੱਗਦਾ ਜਿਵੇਂ ਮੁਸਲਮਾਨਾਂ ਦਾ ਕੋਈ ਦੇਸ਼ ਹੁੰਦਾ, ਜਿੱਦਾਂ ਪਾਕਿਸਤਾਨ ਆ, ਅਜ਼ਰਬਾਈ ਉਜ਼ਬੇਕਿਸਤਾਨ ਆ, ਤੁਰਕਮੇਨਿਸਤਾਨ ਆ, ਅਫਗਾਨਿਸਤਾਨ ਆ, ਸਾਡਾ ਸਥਾਨ ਨਾਲ ਕੀ ਲੈਣਾ ਦੇਣਾ? ਗੱਲ ਤੇ ਅਸਲ ਮੁੱਦਾ ਇਹ ਨਾਂ ਦਾ ਨਹੀਂ ਹੋਣਾ ਚਾਹੀਦਾ, ਅਸਲ ਮੁੱਦਾ ਹੋਣਾ ਚਾਹੀਦਾ ਕਿ ਸਟੇਟ ਕਿੱਦਾਂ ਦੀ ਜਿੱਥੇ ਰਾਜ ਤੁਸੀਂ ਰਾਜ ਚੱਲ ਰਿਹਾ ਵਾ। ਅਗਰ ਪੰਜਾਬ ਦੇ ਵਿੱਚ ਹੀ ਉਹ ਗਾਂਹ ਹੌਲੀ ਹੌਲੀ ਇੱਕ ਖਡੂਰ ਸਾਹਿਬ ਤੋਂ ਲੈ ਕੇ ਉਹ ਬਾਕੀ ਤੇਰਾਂ ਲੋਕ ਸਭਾ ਹਲਕੇ ਜਿੱਤਦਾ, ਉਹ ਇੱਕ ਸੌ ਸਤਾਰਾਂ ਦੇ ਵਿੱਚੋਂ ਅੱਸੀ ਨੱਬੇ ਸੌ ਸੀਟਾਂ ਜਿੱਤਦਾ, ਫਿਰ ਉੱਥੇ ਇੱਕ ਵਧੀਆ ਰਾਜ ਚਲਾਉਂਦਾ ਵਾ, ਉਹਨੂੰ ਆਪਾਂ ਖਾਲਸਾ ਰਾਜ ਕਵਾਂਗੇ ਕਿ ਅਸੀਂ ਜਿਹੜਾ ਵੀ ਜਦੋਂ ਐਵੇਂ ਗੱਲੀਂ ਬਾਤੀ ਜਿਹੜਾ ਤੇ ਫੇਸਬੁੱਕ ਤੇ ਗੱਲਾਂ ਕਰੀ ਜਾਣੀਆਂ ਵੀ ਲਿਖ ਕੇ ਜਿੰਦਾਬਾਦ, ਤੇ ਇਸੇ ਦੇ ਵਿੱਚ ਅਸੀਂ ਸਮਝੀਏ ਨਾ ਵੀ ਅਸੀਂ ਬੜੀ ਪੰਥ ਦੀ ਸੇਵਾ ਕਰ ਰਹੇ ਹਾਂ, ਉਹ ਸੇਵਾ ਆ। ਸੋ ਉਹਨੂੰ ਭਰਾਵੋ, ਉਹਨੂੰ ਲੱਗੇ ਰਹਿਣ ਦਿਓ। ਉਹਦੀ ਮਾਤਾ ਜੀ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ। ਅਗਰ ਉਹਦੀ ਮਾਤਾ ਜੀ ਤੱਕ ਇਹ ਵੀਡੀਓ ਜਾਂਦੀ, ਪਿਤਾ ਜੀ ਤੱਕ, ਤੇ ਮੇਰੀ ਬੇਨਤੀ ਇਹੋ ਹੀ ਆ ਕਿ ਤੁਸੀਂ ਆਪਣੀ ਗੱਲ ਤੋਂ ਮੁੱਕਰਿਓ ਨਾ, ਤੁਸੀਂ ਬਿਲਕੁਲ ਸਹੀ ਕਰ ਰਹੇ ਜੇ। ਇਹਨਾਂ ਦੇ ਪ੍ਰੈਸ਼ਰ ਥੱਲੇ ਨਾ ਆਇਓ। ਜਿਹੜੇ ਤੁਹਾਨੂੰ ਲੋਕੀ ਇਹ ਕਹਿੰਦੇ ਨਾ ਵੀ ਇਹਨਾਂ ਨੇ ਬਾਹਰੋਂ ਮੁੜ ਕੇ ਸਪੋਰਟ ਨਹੀਂ ਕਰਨੀ, ਫੰਡਿੰਗ ਨਹੀਂ ਕਰਨੀ, ਜੇ ਇਹ ਨਹੀਂ ਕਰਨਗੇ ਤੇ ਮਹਾਰਾਜ ਆਪੇ ਸੱਜੇ ਖੱਬਿਓ ਕੋਈ ਨਾ ਕੋਈ ਹੋਰ ਵੀ ਵਸੀਲੇ ਬਣਾ ਦਿੰਦਾ ਹੁੰਦਾ ਆ। ਤੁਸੀਂ ਸੱਚੇ ਰਾਹ ਤੇ ਤੁਰਨ ਵਾਲੀ ਗੱਲ ਕਰੋ, ਬਾਕੀ ਪ੍ਰਮਾਤਮਾ ਨੇ ਜਿਹੜੀ ਸਾਰੀ ਕਿਰਪਾ ਵਾ ਉਹ ਆਪੇ ਕਰ ਦੇਣੀ ਆ। ਸੋ ਗੱਲ ਗੱਲ ਘੁੰਮ ਘੁਮਾ ਕੇ ਵੀਰ ਜੀ ਇਹੋ ਹੀ ਆ, ਮੈਂ ਕਹਿੰਦਾ ਮਾਤਾ ਜੀ ਹੰਡਰਡ ਪਰਸੈਂਟ ਸਹੀ ਆ। ਮੈਂ ਕਹਿੰਦਾ ਜੇ ਬਾਹਰ ਆ ਕੇ ਅੰਮ੍ਰਿਤਪਾਲ ਵੀ ਉੱਥੇ ਪ੍ਰੈਸ਼ਰ ਨਾ ਕੋਈ ਪਾਇਆ ਜਾਵੇ, ਉਹਨੂੰ ਉਹ ਕਵੇ ਵੀ ਮੈਂ ਵੇਖੋ ਜੀ ਲੋਕ ਸਭਾ ਦੀ ਚੋਣ ਜਿੱਤੀ ਆ, ਮੈਂ ਇੰਡੀਆ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਚੋਣ ਚੁੱਕੀ ਚੁੱਕੀ ਆ, ਮੈਂ ਇੱਥੇ ਰਹਿ ਕੇ ਇਹਦੇ ਵਿੱਚ ਰਹਿ ਕੇ ਮੈਂ ਸੁਧਾਰ ਕਰੂੰਗਾ ਪੂਰੇ ਪੰਜਾਬ ਦਾ, ਤੇ ਆਪਣੇ ਆਪ ਖਾਲਿਸਤਾਨ ਬਣ ਗਿਆ। ਤੁਸੀਂ ਮੈਨੂੰ ਦੱਸੋ ਵੀ ਇਹਦੇ ਵਿੱਚ ਜੇ ਪੰਜਾਬ 'ਚ ਇਹਨਾਂ ਦੀ ਸਰਕਾਰ ਬਣਦੀ ਆ, ਹੁਣ ਵੀ ਭਗਵੰਤ ਮਾਨ ਦੀ ਸਰਕਾਰ ਚੱਲਣ ਦੀ, ਪਹਿਲਾਂ ਕਾਂਗਰਸ ਦੀ ਸੀ, ਉਹ ਤੋਂ ਪਹਿਲਾਂ ਅਕਾਲੀਆਂ ਦੀ ਸੀ, ਜਿਹੜਾ ਜਿੰਨੇ ਜਿੰਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਰਾਜ ਚਲਾਉਣਾ ਸੀ ਉਸ ਤਰ੍ਹਾਂ ਉਸ ਤਰ੍ਹਾਂ ਦਾ ਉਹਨਾਂ ਨੂੰ ਸਬਕ ਮਿਲ ਗਿਆ। ਜੇ ਇਹ ਆ ਕੇ ਬਾਹਰ ਆ ਕੇ ਇੱਕ ਵਧੀਆ ਰਾਜ ਚਲਾਉਂਦਾ ਆ, ਵਧੀਆ ਇੱਕ ਗੱਲ ਕਰਦਾ ਆ, ਤੇ ਉਹਦੇ 'ਚ ਇਹਨੂੰ ਸੈਂਟਰ ਥੋੜ੍ਹਾ ਰੋਕ ਸਕਦਾ ਵਾ। ਜਦੋਂ ਪੰਜਾਬ ਦੇ ਲੋਕ ਹੀ ਸਾਰੇ ਇਹਦੇ ਨਾਲ ਹੋਣਗੇ ਤਾਂ ਕਿੱਦਾਂ ਕੋਈ ਬੰਦਾ ਰੋਕ ਲੂਗਾ? ਹੁਣ ਉਹ ਜ਼ਮਾਨੇ ਚੱਲ ਗਏ ਨਾ ਵੀ ਅੱਜ ਤੋਂ ਵੀਹ ਤੀਹ ਸਾਲ ਵੱਲ ਪਹਿਲਾਂ ਵੀ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ, ਹੁਣ ਪੂਰੀ ਦੁਨੀਆ 'ਚ ਰੌਲਾ ਪੈ ਜਾਂਦਾ। ਜਦੋਂ ਕੋਈ ਏਦਾਂ ਧੱਕਾਸ਼ਾਹੀ ਹੁੰਦੀ ਆ, ਪੂਰੀ ਦੁਨੀਆ ਨੋਟਿਸ ਲੈਂਦੀ ਆ ਇਹਨਾਂ ਚੀਜ਼ਾਂ ਦਾ, ਇਹ ਉਹਨਾਂ ਨੂੰ ਅਣਗੌਲੀਆਂ ਨਹੀਂ ਰਹਿ ਜਾਂਦੀਆਂ। ਸੋ ਸਮੇਂ ਦੇ ਹਿਸਾਬ ਦੇ ਨਾਲ ਮਾਤਾ ਜੀ ਦਾ ਬਿਆਨ ਬਹੁਤ ਵਧੀਆ, ਉਹਨਾਂ ਦੇ ਪਿਤਾ ਜੀ ਦੇ ਜਿੰਨੇ ਵੀ ਬਿਆਨ ਆਏ ਬਹੁਤ ਵਧੀਆ। ਆਪਾਂ ਸਾਰਿਆਂ ਨੂੰ ਪਤਾ ਵੀ ਜਾਲੀ ਚਿੱਠੀ ਆ, ਇਹ ਅੰਮ੍ਰਿਤਪਾਲ ਸਿੰਘ ਨੇ ਨਹੀਂ ਲਿਖੀ। ਇਹ ਪੋਸੀਬਲ ਹੀ ਨਹੀਂਗਾ ਕਿ ਜੇਲ੍ਹ ਦੇ ਵਿੱਚੋਂ ਉਹਨੂੰ ਅਲਾਉ ਕਰਨ ਵੀ ਤੁਸੀਂ ਅੱਜ ਮਾਤਾ ਜੀ ਨੇ ਬਿਆਨ ਦਿੱਤਾ ਤੇ ਅਗਲੇ ਦਿਨ ਰਿਐਕਟ ਕਰਨ। ਇਹਦੀਆਂ ਐਗਜ਼ਾਮ ਪ੍ਰਾਈਮ ਐਗਜ਼ਾਮਪਲਸ ਇਹ ਨੇ, ਨਾ ਕਦੀ ਜੱਗੀ ਜੌਲ ਦੀ ਆਪਾਂ ਚਿੱਠੀ ਵੇਖੀ ਆ, ਨਾ ਕਦੀ ਆਪਾਂ ਭਾਈ ਹਵਾਰੇ ਦੀ ਵੇਖੀ ਆ। ਇਦਾਂ ਨਹੀਂ ਜੇ ਕੱਢਣ ਨਹੀਂ ਦਿੰਦੇ ਹੁੰਦੇ। ਇਹਦੇ 'ਚ ਦੋ ਕਾਰਨ ਬਣ ਗਏ। ਜਿੱਦਾਂ ਤੇ ਲੋਕੀ ਪ੍ਰੂਵ ਕਰਦੇ ਨਾ ਵੀ ਉਹਦੇ ਜਿਹੜੇ ਸਮਰਥਕ ਬਣਦੇ, ਸਮਰਥਕ ਨਹੀਂ ਗੇ, ਅਸਲ 'ਚ ਇਹਨਾਂ ਨੂੰ ਬੰਦਾ ਚਾਹੀਦਾ ਹੁੰਦਾ ਕੋਈ ਅੱਗੇ ਇੱਕ ਅੱਧਾ ਲਾਉਣ ਨੂੰ ਨਾ, ਵੀ ਇੱਕ ਅੱਧਾ। ਪਹਿਲਾਂ ਇਹਨਾਂ ਨੇ ਦੀਪ ਸਿੱਧੂ ਦਾ ਮੋਢਾ ਵਰਤਿਆ, ਉਹ ਵਿਚਾਰਾ ਚੜ੍ਹਾਈ ਕਰ ਗਿਆ ਪਰਮਾਤਮਾ ਨੂੰ, ਤੇ ਇਹ ਚਾਹੁੰਦੇ ਆ ਵੀ ਅੰਮ੍ਰਿਤਪਾਲ ਸਿੰਘ ਵੀ ਉਸੇ ਪਾਏ ਰਾਹ ਤੁਰ ਜੇ। ਇਹਨਾਂ ਦੇ ਪੰਜੀ ਛੇ ਮਹੀਨੇ ਕੋਈ ਨਵਾਂ ਬੰਦਾ ਲੱਭ ਲੈਣਾ ਵਾ, ਤੇ ਉਹ ਮਾਂ ਦਾ ਪੁੱਤ ਜਿੱਦਾਂ ਪਹਿਲਾਂ ਦੀਪ ਸਿੱਧੂ ਤੁਰ ਗਿਆ ਵਿਚਾਰਾ ਆਪਣਾ ਪਰਿਵਾਰ ਛੱਡ ਕੇ, ਤੇ ਉੱਦਾਂ ਇਹ ਵੀ ਤੁਰ ਜੇ, ਤੇ ਇਹ ਮਗਰੋਂ ਨਵਾਂ ਬੰਦਾ ਲੱਭ ਕੇ ਤੇ ਫੇਰ ਉਸ ਉਸ ਤਰ੍ਹਾਂ ਹੀ ਰਹਿਣ ਤੇ ਆਪ ਕੁਛ ਨਾ ਕਰਨੇ। ਸੋ ਇਹਨਾਂ ਦੇ ਕੰਮ ਦੇ ਨਾਲ ਕੀ ਹੋਣਾ ਵਾ? ਇਹਨਾਂ ਦੇ ਕੰਮ ਦੇ ਨਾਲ ਵੇਖੋ, ਇਹ ਚ ਇਹ ਕਹਿੰਦੇ ਵੀ ਚਿੱਠੀ ਉਹਨੇ ਲਿਖੀ ਆ, ਇਹਦੇ ਨਾਲ ਦੋ ਜਾਂ ਦੋ ਹੀ ਗੱਲਾਂ ਹੋ ਸਕਦੀਆਂ। ਇੱਕ ਤੇ ਇਹ ਗੱਲ ਸਾਬਤ ਹੋ ਜਾਊਗੀ ਕਿ ਸਰਕਾਰ ਨੇ ਇਹਨੂੰ ਚਿੱਠੀ ਲਿਖਣ ਦਿੱਤੀ ਤੇ ਬਾਹਰ ਵੀ ਆਉਣ ਦਿੱਤੀ, ਤੇ ਇਹਦਾ ਮਤਲਬ ਕਿ ਸਰਕਾਰ ਨਾਲ ਮਿਲਿਆ ਹੋਇਆ, ਠੀਕ ਆ। ਤੇ ਨੰਬਰ ਦੋ ਤੇ ਜੇ ਆਪਾਂ ਕੋਈ ਕਹੂਗਾ ਵੀ ਚਿੱਠੀ ਬਾਹਰ ਆ ਨਹੀਂ ਸਕਦੀ, ਇਹਦਾ ਮਤਲਬ ਕਿ ਉਹ ਝੂਠ ਬੋਲਣ ਦਾ ਆ। ਇਹ ਦੋਵੇਂ ਹਾਲਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਜੜ੍ਹਾਂ ਵੱਢ ਰਹੇ ਨੇ, ਇਹ ਦੋਵੇਂ ਹਾਲਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਇਹ ਜੜ੍ਹਾਂ ਜਿਹੜੀਆਂ ਵਾ ਇਹ ਵੱਢ ਰਹੇ ਨੇ। ਇਹ ਉਹਦੀ ਕੋਈ ਹਮਾਇਤ ਨਹੀਂ ਕਰ ਰਿਹਾ, ਇਹ ਸਗੋਂ ਉਹਦੇ ਉਹਦੇ ਉਹਦਾ ਉਹਦਾ ਕੰਮ ਖਰਾਬ ਕਰ ਰਹੇ ਆ। ਇਹ ਮੈਨੂੰ ਲੱਗਦਾ ਵੀ ਅੱਧੇ ਬੰਦੇ ਤੇ ਇਹਨਾਂ ਜਵਾਬ ਹੀ ਨਹੀਂ ਚਾਹੁੰਦੇ ਕਿ ਉਹ ਬਾਹਰ ਆਵੇ, ਵੀ ਉਹ ਅੰਦਰ ਰਵੇ ਤੇ ਅਸੀਂ ਬਾਹਰੋਂ ਚਿੱਠੀਆਂ ਲਿਖ ਲਿਖ ਕੇ ਜਾਂ ਵਕੀਲ ਉਹਦੇ ਜਿਹੜੇ ਦੋ ਚਾਰ ਵਕੀਲ ਬਣੇ ਜਾਲੀ ਜਿਹੇ, ਇਹ ਆਪਣੇ ਆਪਣੀ ਕਮਾਈ ਕਰੀ ਜਾਂਦੇ ਤੇ ਚੈਨਲਾਂ ਨੂੰ ਇੰਟਰਵਿਊ, ਤੇ ਉਹੋ ਜਿਹਾ ਟੀਵੀ ਚੈਨਲ ਵਾਲੇ ਜਿਵੇਂ ਰੰਡੀ ਦੇ ਬਾਜ਼ਾਰ 'ਚ ਉਹ ਪੱਤਰਕਾਰ ਬਣੇ ਆ, ਜਿੱਧਰੋਂ ਚਾਰ ਰੁਪਏ ਹੈਗੇ ਜੀ ਉੱਧਰ ਗੱਲ ਆ ਗਈ ਤੇ ਅੰਮ੍ਰਿਤਪਾਲ ਦੇ ਹੱਕ 'ਚ ਕਰ ਦਿਓ, ਜੇ ਦੂਜੇ ਪਾਸੇ ਆ ਗਈ ਤੇ ਉਹਦੇ ਵਿਰੋਧ 'ਚ ਕਰ ਦਿਓ। ਸੋ ਗੱਲ ਤਾਂ ਇਹ ਆ ਵੀ ਜਿਹੜੀ ਮੇਨ ਗੱਲ ਤੇ ਮੇਨ ਧੋਰੇ ਤੇ ਇਹ ਆ ਵੀ ਮਾਤਾ ਜੀ ਨੇ ਕਿਹਾ ਵੀ ਉਹ ਪੰਜਾਬ ਦੇ ਮੁੱਦੇ ਹੱਲ ਕਰੂਗਾ, ਤੇ ਇਹਦੇ 'ਚ ਗਲਤ ਗੱਲ ਕਿਹੜੀ ਆ? ਜੇ ਉਹ ਐਮਪੀ ਬਣ ਕੇ ਬੰਦਾ ਬਾਹਰੋਂ ਆਇਆ, ਸਾਡੇ ਤੋਂ ਛੋਟੀ ਉਮਰ ਦਾ, ਉਹਨੇ ਗੱਲ ਸਮਝੀ, ਜਿਹੜੀ ਗੱਲ ਬਾਹਰੋਂ ਹੋਰ ਹੁੰਦੀ ਆ, ਹਕੀਕੀ ਤੌਰ ਤੇ ਜ਼ਮੀਨੀ ਤੌਰ ਤੇ ਚੀਜ਼ ਹੋਰ ਹੁੰਦੀ ਆ। ਜੇ ਉਹਨੇ ਜ਼ਮੀਨੀ ਤੌਰ ਤੇ ਆ ਕੇ ਹਕੀਕਤ ਸਮਝੀ ਆ, ਬਾਹਰੋਂ ਬੜੇ ਦਮਗਜੇ ਮਾਰਨੇ ਸੌਖੇ ਹੁੰਦੇ ਆ, ਉਹਨੇ ਸਮਝੀ ਆ ਕਿ ਇਹ ਜਿਹੜੀ ਲੜਾਈ ਆ ਕਿਹੜੇ ਕਿਹੜੇ ਤਰੀਕੇ ਨਾਲ ਲੜੀ ਜਾ ਸਕਦੀ ਆ, ਇਹ ਲੋਕਤੰਤਰ ਤਰੀਕੇ ਨਾਲ ਵੀ ਲੜੀ ਜਾ ਸਕਦੀ ਆ ਜਿਹਦੇ 'ਚ ਜਾਨੀ ਮਾਲੀ ਨੁਕਸਾਨ ਨਾ ਹੋਵੇ, ਤੇ ਇਹਦੇ 'ਚ ਅੰਮ੍ਰਿਤਪਾਲ ਸਿੰਘ ਤੇ ਵਧੀਆ ਕਰ ਰਿਹਾ ਵਾ।
ਉਹਦਾ ਸਗੋਂ ਸਾਥ ਦੇਣਾ ਚਾਹੀਦਾ। ਤੁਸੀਂ ਤਾਂ ਉਹਦਾ ਚਿੱਠੀ ਕੱਢ ਦਿੱਤੀ ਵੀ ਉਹ ਜੀ ਅਹ ਨਾ ਕੀ ਉਹ ਉਹ ਬਾਹਰੋਂ ਚਿੱਠੀ ਆ ਗਈ ਆ ਜੀ, ਮਾਤਾ ਜੀ ਗਲਤ ਆ, ਮੈਂ ਮਾਤਾ ਜੀ ਨੂੰ ਨਹੀਂ ਮੰਨਦਾ। ਕਿਉਂ ਨਹੀਂ ਮੰਨਦਾ ਵੀ ਉਹ ਉਹਦੀ ਮਾਤਾ? ਤੁਸੀਂ ਕੌਣ ਹੁੰਦੇ ਜਿਹਦੇ ਬਿਹਾਫ ਤੇ ਚਿੱਠੀ ਲਿਖਣ ਵਾਲੇ ਤੇ ਇਹ ਕਹਿਣ ਵਾਲੇ ਕਿ ਉਹ ਆਪਣੀ ਮਾਤਾ ਨੂੰ ਨਹੀਂ ਮੰਨਦਾ? ਤੁਸੀਂ ਆਪਣੀ ਮਾਤਾ ਨੂੰ ਲਿਖੋ, ਤੁਸੀਂ ਆਪਦਾ ਪਰਿਵਾਰ ਛੱਡੋ, ਆਪਦੇ ਤੁਸੀਂ ਬੱਚੇ ਵੀ ਬਾਹਰ ਸੈੱਟ ਕੀਤੇ ਆ, ਆਪਦੇ ਤੁਸੀਂ ਬੈਠੇ ਵੀ ਸਾਰੇ America, Canada, England, Australia, New Zealand ਦੇ ਚੰਗੇ ਦੇਸ਼ਾਂ 'ਚ, ਤੇ ਉਹਨੂੰ ਕਹੀ ਜਾਂਦੇ ਜੀ ਕਿ ਮੈਂ ਇਹ ਮਾਤਾ ਜੀ ਐਵੇਂ ਨੇ। ਉਹਦੀ ਮਾਤਾ ਆ, ਉਹਨਾਂ ਦਾ ਪਰਿਵਾਰ ਆ, ਪਹਿਲਾ ਹੱਕ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦਾ ਹੀ ਆ। ਤੁਸੀਂ ਐਵੇਂ ਮਾਮੇ ਨਾ ਬਣ ਜਾਇਆ ਕਰੋ। ਦੀਪ ਸਿੱਧੂ ਨੂੰ ਅੱਗੇ ਵੀ ਅੱਗੇ ਕਹਿ ਕੇ ਸਾਡਾ ਦੀਪ ਸਿੱਧੂ, ਸਾਡਾ ਦੀਪ ਸਿੱਧੂ, ਤੇ ਅਗਲਾ ਬੰਦਾ ਮਰਵਾ ਕੇ ਰੱਖਤਾ। ਉਹ ਚੰਗਾ ਭਲਾ ਇੰਟੈਲੀਜੈਂਟ ਮੁੰਡਾ ਸੀਗਾ ਉਹ ਵੀ। ਸੋ ਇਹ ਦੋ ਧਿਰਾਂ ਨੇ, ਦੋ ਧਿਰਾਂ। ਜਿਹੜੀ ਦੂਜੀ ਧਿਰ ਆ, ਉਹਨੂੰ ਇਹ ਹੁੰਦਾ ਵੀ ਵਾਹ ਵਾਹ ਇਹਦਾ ਮਜ਼ਾਕ ਬਣਿਆ ਵਾ। ਉਹਨਾਂ ਨੇ ਕੰਮ ਕੋਈ ਨਹੀਂ ਕਰਨਾ ਤਾਂ ਉਹਨਾਂ ਨੇ ਸਿਰਫ ਮਜ਼ਾਕ ਹੀ ਉਡਾਉਣਾ ਹੁੰਦਾ ਵੀ ਇਹਦੀ ਵੇਖੋ ਇਹ ਅੰਮ੍ਰਿਤਪਾਲ ਸਿੰਘ ਦੀ ਬੇਇੱਜ਼ਤੀ ਹੋ ਗਈ। ਉਹਨਾਂ ਦਾ ਕੰਮ ਮਜ਼ਾਕ ਉਡਾਉਣਾ ਤੇ ਦੂਜੀ ਧਿਰ ਦਾ ਕੰਮ ਮੋਢਾ ਵਰਤਣਾ ਆ।